ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV। ਪਹਿਲਗਾਮ ਹਮਲੇ ਤੋਂ ਬਾਅਦ ਜਿੱਥੇ ਦੇਰ ਰਾਤ ਭਾਰਤ ਦੇ ਵੱਲੋਂ ਵੀ ਪਾਕਿਸਤਾਨ ਤੇ ਅਟੈਕ ਕਰ ਦਿੱਤਾ ਗਿਆ ਹੈ, ਏਅਰ ਸਟ੍ਰਾਈਕ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹਰ ਪਾਸੇ ਅਗਰ ਦੇਖਿਆ ਜਾਵੇ ਤਾਂ ਮਾਹੌਲ ਸਹਿਮ ਦਾ ਬਣਿਆ ਹੋਇਆ ਹੈ। ਇਸ ਵਕਤ ਮੈਂ ਮੌਜੂਦ ਹਾਂ ਅੰਮ੍ਰਿਤਸਰ ਦੇ ਸ਼ਹਿਰ ਦੇ ਵਿੱਚ, ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਵੀ ਇੱਕਦਮ ਪਰੇਸ਼ਾਨ ਨਜ਼ਰ ਆ ਰਹੇ ਨੇ, ਤਾਂ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਆਪਣੇ ਘਰਾਂ ਦਾ ਜਿਹੜਾ ਰਾਸ਼ਨ ਹੈ ਉਹ ਭਰਦੇ ਹੋਏ ਨਜ਼ਰ ਆ ਰਹੇ ਨੇ ਕਿ ਅਗਲੇ ਦਿਨਾਂ ਦੇ ਵਿੱਚ ਕੀ ਹੋ ਸਕਦਾ ਹੈ। ਇਸ ਲਈ ਲੋਕਾਂ ਦੇ ਵਿੱਚ ਵੀ ਥੋੜਾ ਸਹਿਮ ਦਾ ਮਾਹੌਲ ਹੈ। ਇਸ ਵਕਤ ਮੈਂ ਗੱਲਬਾਤ ਕਰਾਂਗੀ ਆਮ ਜਨਤਾ ਦੇ ਨਾਲ, ਉਹਨਾਂ ਕੋਲ ਪੁੱਛਾਂਗੇ ਕਿ ਕੀ ਉਹਨਾਂ ਦਾ ਵਿਊ ਪੁਆਇੰਟ ਹੈ ਇਸ ਪਹਿਲਗਾਮ ਹਮਲੇ ਨੂੰ ਲੈ ਕੇ। ਮੈਮ, ਅੱਜ ਸਵੇਰੇ ਸਵੇਰੇ ਹੀ ਤੁਸੀਂ ਰਾਸ਼ਨ ਖਰੀਦਣ ਆ ਗਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਮਾਹੌਲ ਤੇ ਕਦੋਂ ਦਾ ਬਣਿਆ ਹੋਇਆ ਹੈ ਕਿ ਕਦੋਂ ਕੀ ਹੋ ਜਾਣਾ, ਕੁਝ ਨਹੀਂ ਪਤਾ। ਤੇ ਰਾਤ ਦੇ ਏਅਰ ਸਟ੍ਰਾਈਕ ਤੋਂ ਬਾਅਦ ਤੇ ਹੋਰ ਵੀ ਪੈਨਿਕ ਦਾ ਮਾਹੌਲ ਬਣ ਗਿਆ। ਤੇ ਹੁਣ ਬਿਲਕੁਲ ਪਾਕਿਸਤਾਨ ਵੀ ਰਿਟੈਲੀਏਟ ਕਰੇਗਾ ਜ਼ਰੂਰ, ਕਿਉਂਕਿ ਜੇ ਅਸੀਂ ਹਮਲਾ ਕੀਤਾ ਤੇ ਉਹ ਵੀ ਆਬਵੀਅਸਲੀ ਵਾਪਸ ਰਿਟੈਲੀਏਟ ਜ਼ਰੂਰ ਕਰਨਗੇ। ਤੇ ਉਹਦੇ ਲਈ ਆਪਣੇ ਆਪ ਨੂੰ ਤਿਆਰ ਰੱਖਣਾ। ਤੇ ਅੱਜ ਵੈਸੇ ਵੀ ਮੌਕ ਡਰਿਲ ਹੈ ਤੇ ਕੁਝ ਨਹੀਂ ਪਤਾ ਅਗਲੇ ਕੁਝ ਘੰਟਿਆਂ 'ਚ ਕੀ ਹੋ ਸਕਦਾ ਹੈ। ਕੀ ਪਤਾ ਮੌਕ ਡਰਿਲ ਹੀ ਸੱਚੀ ਡਰਿਲ ਹੋਵੇ, ਕੁਝ ਨਹੀਂ ਕਹਿ ਸਕਦੇ।
ਤੁਸੀਂ ਆਪਣੇ ਘਰਾਂ ਦਾ ਰਾਸ਼ਨ ਪੂਰਾ ਬਣਾ ਤਿਆਰ ਕਰ ਲਿਆ?
ਹਾਂਜੀ, ਬਿਲਕੁਲ। ਸਵੇਰੇ ਸਵੇਰੇ ਵੈਸੇ ਵੀ ਬਹੁਤ ਰਸ਼ ਹੈ ਹੱਲੇ, ਦੁਪਹਿਰੇ ਤੇ ਹੋਰ ਰਸ਼ ਹੋ ਜਾਣਾ ਹੈ। ਡੀਮਾਰਟ ਵੈਸੇ ਵੀ ਸ਼ਹਿਰ ਦਾ ਸੈਂਟਰ ਹੈ ਤੇ ਬਹੁਤ ਰਸ਼ ਪੈ ਜਾਂਦਾ ਹੈ।
ਕੀ ਤੁਹਾਨੂੰ ਲੱਗਦਾ ਹੈ ਕਿ ਜੰਗ ਜਿਹੜੀ ਹੈ ਹੋਣੀ ਚਾਹੀਦੀ ਹੈ? ਜੰਗ ਕਿਸੇ ਮਸਲੇ ਦਾ ਹੱਲ ਹੈ?
ਦੇਖੋ, ਜੰਗ ਨਾਲ ब्लड शेड तो दोनों जगह पर ही होगा ना। It's not about Pakistan or India, it's about the bloodshed, the civilians that will suffer. तो जंग तो जहाँ तक रुक सके तो बेटर ही है ऑब्वियसली, क्योंकि ब्लड शेड हमारा भी होगा, ऐसा तो नहीं है हम बिल्कुल सेफ रह जाएंगे। आम जनता को ज़्यादा फ़र्क पड़ेगा उस चीज़ का, इकोनॉमिकली और पॉलिटिकली दोनों तरह से। तो उस चीज़ को बचाने के लिए जंग के चांसेस कम ही बने तो अच्छा है।
Thank you so much, ma'am. ਸੋ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹੈ ਲੋਕ ਆਪਣੇ ਘਰਾਂ ਦਾ ਜਿਹੜਾ ਰਾਸ਼ਨ ਹੈ ਉਹ ਵੀ ਭਰਵਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਇਹ ਮਾਹੌਲ ਬਣ ਗਿਆ ਹੈ ਕਿ ਆਖਿਰਕਾਰ ਕਦੋਂ, ਪਤਾ ਨਹੀਂ ਹੈ, ਸਮੇਂ ਦਾ ਕੁਝ ਪਤਾ ਨਹੀਂ ਹੈ ਕਿ ਕਦੋਂ ਜੰਗ ਲੱਗ ਜਾਵੇ, ਔਰ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਡਰ ਪੈ ਗਿਆ ਹੈ। ਔਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਆਪੇ ਸਵੇਰ ਤੜਕ ਸਵੇਰ ਹੀ ਇੱਥੇ ਜਿਹੜਾ ਹੈ ਦੁਕਾਨਾਂ ਦੇ ਵਿੱਚ ਆਪਣਾ ਜਿਹੜੇ ਘਰਾਂ ਦਾ ਸਮਾਨ ਹੈ ਉਹ ਲੈਣ ਪਹੁੰਚ ਗਏ ਨੇ। ਭਾਰਤ ਨੇ ਜਿਸ ਤਰ੍ਹਾਂ ਪਾਕਿਸਤਾਨ ਤੇ ਦੇਖ ਸਕਦੇ ਹੋ ਕਿ ਉਹਨਾਂ ਦੇ ਟਿਕਾਣਿਆਂ ਨੂੰ ਢੇਰ ਕੀਤਾ ਹੈ, ਨੌ ਟਿਕਾਣਿਆਂ ਨੂੰ ਢੇਰ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹਰ ਪਾਸੇ ਅਗਰ ਅੰਮ੍ਰਿਤਸਰ ਦੀ ਗੱਲ ਕਰ ਲਈਏ ਤਾਂ ਏਅਰਪੋਰਟ ਵੀ ਬੰਦ ਕਰ ਦਿੱਤਾ ਗਿਆ ਹੈ, ਸਰਹੱਦੀ ਏਰੀਆ ਦੇ ਵਿੱਚ ਹਰ ਪਾਸੇ ਸਖਤਾਈ ਕਰ ਦਿੱਤੀ ਗਈ ਹੈ। ਤਾਂ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਆਮ ਜਨਤਾ ਜਿਹੜੀ ਹੈ ਉਹ ਖੱਜਲ ਖੁਆਰ ਹੁੰਦੀ ਨਜ਼ਰ ਆ ਰਹੀ ਹੈ। ਤੜਕ ਸਵੇਰ ਦਾ ਸਮਾਂ ਹੈ ਔਰ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਆਪਣੇ ਘਰਾਂ ਦਾ ਜਿਹੜਾ ਰਾਸ਼ਨ ਹੈ ਉਹ ਜਿਹੜਾ ਹੈ ਭਰਵਾਉਣ ਤੇ ਲੱਗੇ ਹੋਏ ਨੇ, ਕਿਉਂਕਿ ਲੋਕਾਂ ਨੂੰ ਵੀ ਇਹ ਹੈ ਕਿ ਆਖਿਰਕਾਰ ਅੱਜ ਮੌਕ ਡਰਿਲ ਵੀ ਹੋਣੀ ਹੈ ਅੰਮ੍ਰਿਤਸਰ ਦੇ ਵਿੱਚ। ਇਸ ਦੇ ਨਾਲ ਨਾਲ ਹੀ ਕਿ ਅਗਲੇ ਮਾਹੌਲ ਕੀ ਰਹੇਗਾ, ਉਸ ਨੂੰ ਲੈ ਕੇ ਜਿਹੜੀ ਆਮ ਜਨਤਾ ਹੈ ਉਹ ਕਿਤੇ ਨਾ ਕਿਤੇ ਆਪਣੇ ਘਰਾਂ ਦੇ ਵਿੱਚ ਸਮਾਨ ਜਿਹੜਾ ਹੈ ਉਹ ਭਰਵਾਉਂਦੀ ਹੋਈ ਨਜ਼ਰ ਆ। ਲੋਕਾਂ ਦੇ ਵਿੱਚ ਇਹ ਹੋ ਰਿਹਾ ਹੈ ਕਿ ਆਖਿਰਕਾਰ ਕਦੋਂ ਜੰਗ ਲੱਗ ਸਕਦੀ ਹੈ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੇ ਘਰਾਂ ਦਾ ਜਿਹੜਾ ਸਮਾਨ ਹੈ, ਰਾਸ਼ਨ ਹੈ, ਉਹ ਭਰਵਾਉਂਦੇ ਹੋਏ ਨਜ਼ਰ ਆ ਰਹੇ ਨੇ।